ਮਹੀਨਾ ਪਹਿਲਾਂ ਫਿਲੀਪੀਨਜ਼ ਦੇ ਵਿੱਚ ਕਪੂਰਥਲਾ ਦੇ ਵਿਅਕਤੀ ਦੀ ਮੌਤ। ਸੰਤ ਸੀਚੇਵਾਲ ਦੇ ਯਤਨਾਂ ਸਦਕਾ ਲਾਸ਼ ਪੁੱਜੀ ਭਾਰਤ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ। ਕਪੂਰਥਲਾ ਜ਼ਿਲ੍ਹੇ ਦੇ ਪਿੰਡ ਮੇਵਾ ਸਿੰਘ ਵਾਲਾ ਦੇ ਇੱਕ ਵਿਅਕਤੀ, ਜਿਹੜਾ ਕਿ ਇੱਕ ਮਹੀਨਾ ਪਹਿਲਾਂ ਮਨੀਲਾ ਦੇ ਵਿੱਚ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ, ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਤੇ ਉਸ ਦੀ ਮ੍ਰਿਤਕ ਦੇਹ ਹੈ ਜਿਹੜੀ ਮਹੀਨੇ ਬਾਅਦ ਬੀਤੀ ਦਿਨੀ ਭਾਰਤ ਪੁੱਜਦੀ ਹੈ, ਜਿੱਥੇ ਕਿ ਉਹ ਆਪਣੇ ਜੱਦੀ ਪਿੰਡ ਜਦੋਂ ਪੁੱਜਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉੱਨੀ ਮਹੀਨੇ ਪਹਿਲਾਂ ਉਹ ਮਨੀਲਾ ਗਿਆ ਸੀ ਚੰਗੇ ਭਵਿੱਖ ਦੇ ਲਈ, ਪਰ ਉੱਥੇ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਮ੍ਰਿਤਕ ਦੀ ਲਾਸ਼, ਮ੍ਰਿਤਕ ਦੀ ਪਹਿਚਾਣ ਕੁਲਦੀਪ ਲਾਲ ਵਜੋਂ ਹੋਈ ਹੈ, ਜਿਸ ਦੀ ਲਾਸ਼ ਭਾਰਤ ਲਿਆਉਣ ਦੀ ਗੁਹਾਰ ਲਗਾਈ ਜਾਂਦੀ ਹੈ ਤੇ ਇਸ ਦੇ ਤਹਿਤ ਉਹਨਾਂ ਦੇ ਵੱਲੋਂ ਸੰਤ ਸੀਚੇਵਾਲ ਦੇ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਯਤਨਾਂ ਸਦਕਾ ਮ੍ਰਿਤਕ ਦੀ ਲਾਸ਼ ਹੈ ਜਿਹੜੀ ਉਹ ਜੱਦੀ ਪਿੰਡ ਪਹੁੰਚਦੀ ਹੈ, ਜਿੱਥੇ ਕਿ ਅੰਤਿਮ ਰਸਮਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਸਰ, ਮੇਰਾ ਨਾਂ ਕੁਲਵੀਰ ਕੌਰ ਆ, ਮੇਰੇ ਫਾਦਰ ਸਾਹਿਬ ਦਾ ਨਾਮ ਕੁਲਦੀਪ ਸਿੰਘ ਆ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ। ਮਾਲਕ ਉਹਨਾਂ ਨੂੰ ਬਹੁਤ ਤਰੱਕੀ ਬਖਸ਼ੇ। ਬਸ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜੀ।
ਘਟਨਾ ਕੀ ਹੋਈ ਸੀ?
ਘਟਨਾ ਸਾਰਾ ਸਾਡੇ ਇੱਥੋਂ ਬ- ਲੈ ਕੇ ਗਏ ਸੀ ਡੈਡੀ ਨੂੰ ਬਾਹਰ, ਸਾਡੇ ਪੜੋਸੀ ਆ, ਤੇ ਲਿਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ ਤੇ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ। ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ, ਉਹਨਾਂ ਨੇ ਤਾਂ ਸਾਨੂੰ ਜਵਾਬ ਦੇ ਦਿੱਤਾ ਸੀ ਜੀ। ਹਾਂਜੀ।
ਇਹ ਕਦੋਂ ਕੁ ਦੀ ਘਟਨਾ ਹੈ?
ਇਹ ਸਰ ਪਿਛਲੇ ਮਹੀਨੇ ਦੀ ਪੰਦਰਾਂ ਤਰੀਕ ਦੀ ਹੈ। ਹਾਂਜੀ।
ਤੇ ਹੁਣ ਬੋਡੀ ਆ ਗਈ ਵਾਪਸ?
ਹਾਂਜੀ ਸਰ, ਉੱਨੀ ਤਰੀਕ, ਬਾਰਾਂ ਤਰੀਕ ਨੂੰ ਆ ਗਈ।
ਕਿੰਨਾ ਬਾਬਾ ਜੀ ਨਾਲ ਕਦੋਂ ਸੰਪਰਕ ਚ ਆਏ?
ਬਾਬਾ ਜੀ ਨਾਲ ਵੀਹ ਤਰੀਕ ਨੂੰ, ਪਿਛਲੇ ਮਹੀਨੇ ਦੀ ਵੀਹ ਤਰੀਕ ਨੂੰ।
ਉਹ ਤੋਂ ਬਾਅਦ ਅਹ, ਕੀ ਭਰੋਸਾ ਕੀ ਬਾਬਾ ਜੀ ਨੂੰ ਦਵਾਇਆ ਕਿ ਬੋਡੀ ਵਾਪਸ ਆਊਗੀ?
ਹਾਂਜੀ, ਬਾਬਾ ਜੀ ਨੇ ਬਹੁਤ ਸਾਨੂੰ ਯਕੀਨ ਦਿੱਤਾ ਸੀਗਾ ਕਿ ਵਾਪਸ ਇੰਡੀਆ ਲਾਸ਼ ਆਊਗੀ। ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ, ਬਾਬਾ ਜੀ ਨੇ ਜੋ ਆਪਣੇ ਨਾਲ ਬਚਨ ਕੀਤੇ ਸੀ ਪੂਰੇ ਕੀਤੇ ਆ ਜੀ।
Chardikla Time TV ਲਈ ਕਪੂਰਥਲਾ ਤੋਂ ਗੌਰਵ ਧੀਰ ਦੀ ਰਿਪੋਰਟ।